ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਗੱਬਣ ਚੈੱਕ ਪਾਸ ਆ, ਇੱਕ ਬਾਪੂ ਨੇ ਦੱਸਿਆ ਵੀ 1.5 ਕੁ ਮਹੀਨੇ ਦੀ ਗੱਬਣ ਆ, ਹਜੇ ਚੈੱਕ ਕਰਵਾਈ ਨਹੀਂ, ਪੂਰੀ ਕੰਫਰਮ ਨਹੀਂ ਹੈਗੀ। ਤੇ ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਆ, ਕੋਈ ਬਾਪੂ ਦਾ ਵਪਾਰ ਦਾ ਕੰਮ ਨਹੀਂ। ਤੇ ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਪੂ ਨੂੰ ਜਿਵੇਂ ਸਹਿਣਾ, ਸਲਾਦਪੁਰਾ, ਇੱਧਰ ਮੱਜੂਕੇ ਰਹਿ ਜਾਂਦਾ, ਮੱਜੂਕੇ ਰੋਡ ਤੇ ਬਾਪੂ ਦਾ ਘਰ ਆ। ਆਓ ਕਰ ਲੈਂਦੇ ਗੱਲਬਾਤ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਠੀਕ ਠਾਕ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਦਲਜੀਤ ਸਿੰਘ ਜੀ। ਮੋਬਾਈਲ ਨੰਬਰ ਹੈਗਾ 95305 48280।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ, ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਕਿਹੜਾ ਸੂਆ ਸੂਈ ਵੀ ਆ?
ਇਹ ਹੁਣ ਤੀਜੇ ਸੂੰਦੀ ਆ ਪੁੱਤ।
ਤੀਜਾ ਸੂਣਾ, ਦੂਜਾ ਸੂਈ ਵੀ ਆ।
ਹਾਂ, ਦੂਜਾ ਸੂਈ।
ਕਿੰਨੇ ਟਾਈਮ ਦੀ ਗੱਭਣ ਇਹ?
ਇਹ 3.5 ਮਹੀਨਿਆਂ ਦੀ ਗੱਭਣ।
ਚੈੱਕ ਪਾਸ ਆ?
ਹਾਂ, ਚੈੱਕ ਪਾਸ ਆ, ਚੈੱਕ ਕਰਕੇ ਲੈ ਕੇ ਜਾਣ ਜਿਹਨੇ ਲਿਜਾਣੀ ਹੈਗੀ।
ਓਕੇ, ਜਿਹੜਾ ਭਰਾ ਖਰੀਦੂ ਆਪਦੀ ਚੈੱਕ ਜ਼ਰੂਰ ਕਰਵਾ ਲਿਓ। ਤੇ ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ 10 ਲੀਟਰ ਹੈ ਦੋਨੇ ਟਾਈਮਾਂ ਦਾ।
ਨੈਟ। ਠੀਕ ਆ, 10 ਲੀਟਰ ਦੁੱਧ ਬਾਪੂ ਕਹਿੰਦਾ ਕੰਡੇ ਵਾਲਾ ਹਾਜ਼ਰ ਆ, ਭਾਵੇਂ ਦੋ ਡੰਗ ਤਿੰਨ ਡੰਗ, ਜਦੋਂ ਤਸੱਲੀ ਹੋ ਗਈ ਉਦੋਂ ਲੈ ਜੀ ਬਈ।
ਤਸੱਲੀ ਕਰਕੇ ਲੈ ਕੇ ਜਾਓ ਜੀ, ਆਪਾਂ ਨੂੰ ਕੋਈ ਐ ਨਹੀਂ, ਆਪਾਂ ਕਿਹੜਾ ਕੋਈ ਵਪਾਰੀ ਆ।
ਹਾਂ ਤੇ ਸਹੀ ਗੱਲ ਆ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ। ਚਵਾਈ ਚੁਈ ਕਿਵੇਂ ਆ ਬਾਪੂ ਇਹਦੀ?
ਚਵਾਈ ਪੂਰੀ ਗੰਨੇ ਵਰਗੀ ਧਾਰ ਹੈਗੀ, ਪੂਰੀ ਸੈੱਟ ਹੈਗੀ।
ਠੀਕ ਆ, ਤੇ ਮੁੱਲ ਕੀ ਆ ਜਾਇਜ਼ ਇਹਦਾ?
ਜਾਇਜ਼ ਮੁੱਲ ਇਹਦਾ 45,000 ਰੁਪਈਆ, ਮਾਨਤਾਨ ਵਿੱਚੋਂ।
ਮਾਨਤਾਨ ਹੋ ਜੂ? ਓਕੇ, ਖੋਲ ਦੇ ਮਾੜੀ ਤੋਰ ਦਈਏ। 45,000 ਰੁਪਿਆ ਮੁੱਲ ਆ, ਜਮਾ ਜਾਇਜ਼ ਮੁੱਲ ਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਹਟ ਵਿੱਚ ਵਿੱਚ
ਬਰੀਡ ਚੰਗੀ ਆ, ਗਰਮੀ ਘੱਟ ਮੰਨੂ, ਫੈਂਟ ਚੰਗੀ ਆਊ, ਕੱਦ ਕਾਠ ਵਾਲੀ ਆ, ਪਲੀ ਵੀ ਆ, ਥਣ ਲੇਵਾ ਬਹੁਤ ਚੰਗਾ। ਚਵਾਈ ਚੁਈ ਬਾਪੂ ਕਹਿੰਦਾ ਐਨ ਓਕੇ ਆ। ਬਾਪੂ ਫੈਂਟ ਬਹੁਤ ਚੰਗੀ ਆਉਂਦੀ ਹੋਊ।
ਐ ਤਾਂ ਹਾਂ 40 ਰੁਪਏ ਆਉਂਦੀ ਹੈ ਜੀ।
ਠੀਕ ਆ, ਫੈਂਟ ਬਾਪੂ ਕਹਿੰਦਾ ਫੁੱਲ ਚੰਗੀ ਆਉਂਦੀ ਆ। ਬਾਕੀ ਢਾਂਚਾ ਢੂੰਚਾ ਕਮਾਲ ਦਾ ਬਾਈ, ਫੇਸ ਫੂਸ ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ। ਘਰੂ ਬੈੜ ਆ, ਕੋਈ ਬਾਪੂ ਦਾ ਵਪਾਰ ਦਾ ਕੰਮ ਨਹੀਂ। ਮੁੱਲ ਵੀ ਜਾਇਜ਼ ਆ ਬਾਈ, ਮਾਨਤਾਨ ਹੋ ਜੂਗਾ। ਮੋੜ ਲਿਆ ਬਾਪੂ।
ਆ ਪੁੱਤ।
ਬਾਕੀ ਠੰਡੀ ਆ ਸੁਭਾਅ ਦੀ ਹੈ ਨਾ ਬਾਪੂ?
ਹਾਂ, ਪੂਰੀ ਠੰਡੀ ਹੈ, ਸੀਲ ਬਥੇਰੀ ਹੈ।
ਲੇਵਾ ਪਛਾਣ ਤੋਂ ਚੈੱਕ ਕਰ ਲਓ, ਬਹੁਤ ਸੋਹਣਾ ਅਡਰ ਆ, ਫਿੱਟ ਫਿੱਟ ਲੇਵਾ, ਕੋਈ ਟੁੱਟਵਾਂ ਲੇਵਾ ਨਹੀਂ ਗਾ। ਅੱਗੇ ਆ ਗਈ ਬਾਪੂ 2 ਨੰਬਰ, ਇਹ ਕਿਹੜਾ ਸੂਆ ਸੂਈ ਵੀ ਆ?
ਇਹ ਹੁਣ ਜਿਹੜਾ ਦੂਜੇ ਸੂਣਾ ਇਹਨੇ।
ਦੂਜੇ ਸੂਣਾ, ਪਹਿਲਾ ਸੂਈ ਵੀ ਆ ਨਾ।
ਹਾਂ, ਪਹਿਲਾ ਸੂਆ ਜੀ।
ਕਿੰਨਾ ਕੁ ਟਾਈਮ ਹੋ ਗਿਆ ਟੀਕਾ ਟੂਕਾ ਭਰਾਏ ਨੂੰ ਇਹਦੇ?
ਇਹਨੂੰ ਹੋ ਗਿਆ 1.5 ਮਹੀਨਾ।
1.5 ਮਹੀਨਾ।
ਹਾਂ ਜੀ, ਹਜੇ ਚੈੱਕ ਪਾਸ ਹੀ ਨਹੀਂ ਐਵੇਂ ਕਹਿ ਦਈਏ।
ਚੈੱਕ ਨਹੀਂ ਹੋਈ ਹੈ ਨਾ ਹਜੇ? ਠੀਕ ਆ, ਖਾਲੀ ਮੰਨ ਕੇ ਸੌਦਾ ਕਰ ਲਿਆ ਨਾ ਬਾਪੂ।
ਹਾਂ ਜੀ ਹਾਂ,
ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਇਹਦੇ ਥੱਲੇ ਦੁੱਧ ਕਿੰਨਾ ਹੁਣ?
ਇਹਦੇ ਥੱਲੇ ਵੀ 10 ਹੀ ਹੈ।
10 ਲੀਟਰ ਆ। ਠੀਕ ਆ, ਖੋਲ ਦੇ ਤੋਰ ਦੇ ਨੇ ਬਾਪੂ।
ਬਰੀਡ ਇਹ ਵੀ ਸੇਮ ਆ, ਗਰਮੀ ਘੱਟ ਮੰਨੂ, ਫੈਟ ਕਰਮ ਵਾਲੀ ਦੀ ਚੰਗੀ ਆਊਗੀ। ਫੇਸ ਫੂਸ ਬੜਾ ਚੰਗਾ, ਕੱਦ ਬੈੱਡ ਪ੍ਰਿੰਟ ਪ੍ਰਿੰਟ ਇੱਕ ਨੰਬਰ ਹੈਗਾ। ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ। ਤੋਰਾ ਚੈੱਕ ਕਰ ਲਓ ਬਾਈ, ਤੋਰਾ ਵੀ ਇੱਕ ਨੰਬਰ। ਇਹਦਾ ਮੁੱਲ ਜਾਇਜ਼ ਬਾਪੂ?
ਇਹਦਾ 40 ਹੈ ਪੁੱਤ, ਬਾਕੀ ਮਾਨ ਤਾਨ ਕਰਾਂਗੇ ਵਿੱਚੋਂ।
40,000। ਓਕੇ ਜੀ, 40,000 ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਬੈੜ ਚੰਗੀ ਆ, ਥਣ ਲੇਵਾ ਬਹੁਤ ਚੰਗਾ ਲੱਗਿਆ। ਚਵਾਈ ਚੁਈ ਐਨ ਬਾਪੂ ਓਕੇ ਆ?
ਹਾਂ ਹਾਂ, ਆਪਣੀ ਤਸੱਲੀ ਹੈ।
ਠੀਕ ਆ। ਅਡਰ ਪਛਾਂ ਤੋਂ ਚੈੱਕ ਕਰਵਾਉਂਦੇ ਆ, ਬਹੁਤ ਸੋਹਣਾ ਅਡਰ।
ਬਸ ਪੁੱਤ।
ਉਹ ਤਾਜ਼ੀਆਂ ਵਾਲਾ ਲੇਵਾ ਲਈ ਫਿਰਦੀ ਆ ਕਰਮ ਵਾਲੀ। ਨਗ ਸੀ ਬਾਪੂ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।